ਨਕੋਦਰ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਨਾਇਬ ਤਹਿਸੀਲਦਾਰ ਨੇ ਅੱਜ ਬੂਟਿਆਂ ਦੀ ਮੁਹਿੰਮ ਨੂੰ ਦੁਬਾਰਾ ਸ਼ੁਰੂ ਕੀਤਾ। ਬੂਟੇ ਲਗਾਏ ਨੇ ਤਹਿਸੀਲ ਕੰਪਲੈਕਸ ਦੇ ਵਿੱਚ, ਜਿਹਦਾ ਸਾਥ ਸਹਾਰਾ ਵੈਲਫੇਅਰ ਕਲੱਬ ਨੇ ਔਰ ਉਹਨਾਂ ਦੇ ਨਾਲ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਕੋਦਰ ਨੇ ਉਹਨਾਂ ਦਾ ਪੂਰਾ ਸਹਿਯੋਗ ਦਿੱਤਾ। ਇਸ ਮੌਕੇ ਸਹਾਰਾ ਵੈਲਫੇਅਰ ਕਲੱਬ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਨਕੋਦਰ ਨੇ ਕਿਹਾ ਕਿ ਸਾਡੇ ਨਾਲ ਕੰਟੈਕਟ ਕਰਕੇ ਜਿਨ੍ਹਾਂ ਨੂੰ ਵੀ ਬੂਟੇ ਚਾਹੀਦੇ ਨੇ, ਬੂਟੇ ਅਸੀਂ ਫ੍ਰੀ ਤੁਹਾਨੂੰ ਦਵਾਂਗੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਤਹਿਸੀਲ ਕੰਪਲੈਕਸ ਤੋਂ ਇਹ ਤਸਵੀਰਾਂ।
ਇੱਧਰ ਆਇਆ ਦੇ, ਇੱਧਰ।
ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਸਭ ਤੋਂ ਪਹਿਲਾਂ ਏਕਤਾ ਚੈਨਲ ਦੇ ਸਾਰੀ ਟੀਮ ਨੂੰ ਅਸੀਂ ਜੀ ਆਇਆਂ ਆਖਦੇ ਹਾਂ, welcome ਆਖਦੇ ਹਾਂ, ਜਿਹੜੇ ਇੰਨੀ ਗਰਮੀ ਦੇ ਵਿੱਚ ਵੀ ਟਾਈਮ ਕੱਢ ਕੇ ਸਾਡੀ ਤਹਿਸੀਲ ਕੰਪਲੈਕਸ ਵਿੱਚ ਆਏ। ਤੇ ਅਸੀਂ ਅੱਜ ਤੋਂ 15-20 ਦਿਨ ਪਹਿਲਾਂ ਇੱਕ ਰੁੱਖ ਲਾਉਣ ਦੀ ਮੁਹਿੰਮ ਹਰੀ ਕ੍ਰਾਂਤੀ ਦੀ ਸ਼ੁਰੂ ਕੀਤੀ ਸੀ ਤੇ ਜਦੋਂ ਉਹਦੀਆਂ ਫੋਟੋਆਂ ਫੇਸਬੁੱਕ ਤੇ, WhatsApp ਤੇ, ਅਖਬਾਰਾਂ 'ਚ ਖਬਰਾਂ ਲੱਗੀਆਂ ਤੇ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ ਤੇ ਬਹੁਤ ਲੋਕਾਂ ਨੇ ਆ ਕੇ ਸਾਨੂੰ ਵੀ ਦੱਸਿਆ ਵੀ ਅਸੀਂ ਤੁਹਾਡੀ ਅਖਬਾਰ 'ਚ ਫੋਟੋ ਦੇਖਣ ਤੋਂ ਬਾਅਦ ਅਸੀਂ ਪੰਜ ਬੂਟੇ ਲਾਏ, ਕਿਸੇ ਨੇ ਕਿਹਾ ਅਸੀਂ 10 ਲਾਏ, ਕਿਸੇ ਨੇ ਕਿਹਾ 20 ਲਾਏ। ਤੇ ਸਾਨੂੰ ਲੱਗਾ ਵੀ ਜਿਹੜੀ ਸਾਡੀ ਮੁਹਿੰਮ ਆ, ਉਹਦਾ ਆਗਾਜ਼ ਹੋ ਗਿਆ ਤੇ ਲੋਕੀ ਉਹਦੇ ਤੋਂ ਪ੍ਰਭਾਵਿਤ ਹੋ ਰਹੇ ਆ। ਤੇ ਇਸ ਕਰਕੇ ਅਸੀਂ ਦੁਬਾਰਾ ਅੱਜ ਜਿਹੜੇ ਸਿੰਘ ਸਾਹਿਬ ਗੁਰਦੁਆਰਾ ਸਾਹਿਬਾਨ ਦੀ ਕਮੇਟੀ ਦੀ ਟੀਮ ਆ, ਉਹਨਾਂ ਨੇ ਸਾਨੂੰ ਬਹੁਤ ਸਾਰੇ ਅੱਜ ਬੂਟੇ ਫ੍ਰੀ ਆਫ ਕਾਸਟ ਦਿੱਤੇ ਆ। ਤੇ ਅੱਜ ਅਸੀਂ ਫੇਰ ਤਹਿਸੀਲ ਕੰਪਲੈਕਸ ਵਿੱਚ ਬੂਟੇ ਲਾਏ ਆ। ਤੇ ਸਿੰਘ ਸਾਹਿਬ ਗੁਰਦੁਆਰਾ ਵੱਲੋਂ ਇਹ ਅਪੀਲ ਵੀ ਆ ਕਿ ਜਿਸ ਕਿਸੇ ਵੀ ਦੇਸ਼ ਵਾਸੀ ਨੇ ਆਪਣਾ ਬੂਟਾ ਲਗਾਉਣਾ ਹੋਵੇ ਤਾਂ ਉਹ ਕਿਸੇ ਵੀ ਮਤਲਬ ਜਗ੍ਹਾ ਤੇ ਆਣ ਕੇ ਇਹਨਾਂ ਕੋਲ ਬੂਟਾ ਲੈ ਕੇ ਲਿਜਾ ਸਕਦੇ ਆ। ਚਾਹੇ ਬੰਦਾ ਬੂਟਾ 10 ਬੂਟੇ ਲੈ ਕੇ ਜਾਵੇ, 20 ਲੈ ਕੇ ਜਾਵੇ, 25 ਲੈ ਕੇ ਜਾਵੇ, ਕੋਈ ਲਿਮਿਟ ਨਹੀਂ। ਪਰ ਇੱਕੋ ਸ਼ਰਤ ਆ ਵੀ ਜਿਹੜਾ ਬੂਟਾ ਇਹ ਲੈ ਕੇ ਜਾਣਗੇ, ਉਸ ਬੂਟੇ ਨੂੰ ਲਾਉਣ ਤੋਂ ਬਾਅਦ ਉਹਦੀ ਸੰਭਾਲ ਬਹੁਤ ਜ਼ਰੂਰੀ ਆ। ਸੰਭਾਲ ਇਸ ਕਰਕੇ ਜ਼ਰੂਰੀ ਆ ਕਿ ਸ਼ਾਇਦ ਸਾਰਿਆਂ ਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਦੁਬਈ ਦੇ ਵਿੱਚ ਸਭ ਤੋਂ ਪਹਿਲਾਂ ਟੈਂਪਰੇਚਰ 50 ਡਿਗਰੀ ਹੁੰਦਾ ਸੀਗਾ ਤੇ ਆਪਣੇ ਦੇਸ਼ ਦਾ ਟੈਂਪਰੇਚਰ ਹੁੰਦਾ ਸੀਗਾ 30 ਡਿਗਰੀ। ਪਰ ਦੇਖੋ, ਦੁਬਈ ਵਾਲਿਆਂ ਨੇ ਮਿਹਨਤ ਕਰਕੇ ਇੰਨੀ ਲਗਨ ਦੇ ਨਾਲ ਉਹਨਾਂ ਨੇ ਬੂਟੇ ਲਾਏ ਆ ਤੇ ਉੱਥੇ ਹੁਣ 50 ਤੋਂ ਟੈਂਪਰੇਚਰ ਘਟਾ ਕੇ 30 ਲਿਆਂਦਾ। ਉਹਨਾਂ ਨੇ ਮਿਹਨਤ ਕਰਕੇ 50 ਤੋਂ ਟੈਂਪਰੇਚਰ ਘਟਾ ਕੇ 30 ਲਿਆਂਦਾ, ਪਰ ਅਸੀਂ ਗਲਤੀਆਂ ਕਰ ਕਰਕੇ ਟੈਂਪਰੇਚਰ 30 ਤੋਂ 50 ਤੱਕ ਲੈ ਗਏ ਹਾਂ। ਤੇ ਜੇ ਹੁਣ ਟੈਂਪਰੇਚਰ 50 ਤੇ ਹੋ ਗਿਆ ਤਾਂ ਕੱਲ੍ਹ ਨੂੰ 55 ਤੇ 60 ਹੋਣ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਉਸ ਤਾਪਮਾਨ ਨੂੰ ਕੰਟਰੋਲ ਕਰਨ ਦਾ ਇੱਕੋ ਇੱਕ ਤਰੀਕਾ ਵਾ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ। ਜਿੰਨੇ ਆਪਾਂ ਰੁੱਖ ਲਾਵਾਂਗੇ, ਉਨੀ ਹੀ ਬਰਸਾਤ ਜ਼ਿਆਦਾ ਹੋਊਗੀ, ਜਿੰਨੀ ਬਰਸਾਤ ਜ਼ਿਆਦਾ ਹੋਊਗੀ, ਉਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਤੇ ਉਨੀ ਆਪਣੇ ਦੇਸ਼ ਵਿੱਚ ਖੁਸ਼ਹਾਲੀ ਹੋਊਗੀ।
ਇੱਕ 15 ਕੁ ਦਿਨ ਪਹਿਲੇ ਅਸੀਂ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ, ਆਪਣੇ ਚੈਨਲ ਤੇ ਵੀ ਚਲਾਈ ਸੀ।
ਜੀ, ਜੀ।
ਉਸ ਤੋਂ ਬਾਅਦ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਅੱਗੇ ਆਈਆਂ ਨੇ।
ਜੀ, ਜੀ।
ਇੱਕ ਤੁਹਾਡੀ ਮਿਹਨਤ, ਜੇ ਸਰਕਾਰੀ ਮਹਿਕਮਾ, ਹਰੇਕ ਸਰਕਾਰੀ ਮਹਿਕਮੇ ਦੇ ਵਿੱਚ ਇਸੇ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ ਤੇ ਕਿੰਨਾ ਵਧੀਆ ਹੋਵੇਗਾ।
ਨਹੀਂ, ਮੈਂ ਤਾਂ ਤੁਹਾਡੇ ਇਸ ਏਕਤਾ ਚੈਨਲ ਦੇ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਕਈ ਬੰਦੇ ਕਹਿੰਦੇ ਵੀ ਯਾਰ ਅਸੀਂ ਵੀ ਰੁੱਖ ਲਾਉਣਾ ਚਾਹੁੰਦੇ ਹਾਂ, ਪਰ ਸਾਨੂੰ ਜਗ੍ਹਾ ਨਹੀਂ ਮਿਲਦੀ ਕਿੱਥੇ ਲਾਈਏ। ਰੁੱਖ ਲਾਉਣ ਦੀ ਜਗ੍ਹਾ ਲੱਭਣ ਦੀ ਲੋੜ ਨਹੀਂ, ਜਗ੍ਹਾ ਬਹੁਤ ਆ। ਜਿਹੜੇ ਵੀ ਬੰਦੇ ਜਿਸ ਪਿੰਡ ਵਿੱਚ ਰਹਿੰਦੇ ਆ, ਉਸ ਪਿੰਡ ਦੇ ਜਿੰਨੇ 2-3 ਕਿਲੋਮੀਟਰ ਦਾ ਏਰੀਆ ਨੈਸ਼ਨਲ ਹਾਈਵੇ ਦਾ ਹੈਗਾ, ਉਹ ਆਪਣੇ ਪਿੰਡ ਦੇ ਸਾਹਮਣੇ ਉਸ ਹਾਈਵੇ ਤੇ ਬੂਟਾ ਲਾ ਦੇਣ। ਜਦੋਂ ਉਸ ਪਿੰਡ ਦੀ ਹੱਦ ਖਤਮ ਹੁੰਦੀ ਹੈ, ਉਸ ਤੋਂ ਅਗਲੇ ਪਿੰਡ ਵਾਲੇ ਅਗਲੇ ਹਾਈਵੇ ਤੇ ਲਾ ਦੇਣ, ਉਸ ਤੋਂ ਅਗਲੇ ਪਿੰਡ ਵਾਲੇ ਉਸ ਤੋਂ ਅਗਲੇ ਲਾ ਦੇਣ। ਤੇ ਮੇਰੇ ਹਿਸਾਬ ਨਾਲ ਜੇ ਇੱਦਾਂ ਕਰਨਗੇ ਤਾਂ ਥੋੜ੍ਹੇ ਕੁ ਸਮੇਂ 'ਚ ਸਾਰੇ ਪੰਜਾਬ ਦੇ ਵਿੱਚ ਬੂਟੇ ਲੱਗ ਸਕਦੇ ਆ। ਦੂਸਰਾ, ਆਪਣੇ ਹਰ ਪਿੰਡ ਦੇ ਵਿੱਚ ਛੱਪੜ ਹੁੰਦੇ ਆ ਜੀ, ਛੱਪੜਾਂ ਦੇ ਕੰਢੇ ਤੇ ਬੂਟੇ ਲਾ ਦਿਓ। ਹਰ ਪਿੰਡ ਵਿੱਚ ਸ਼ਮਸ਼ਾਨ ਘਾਟ ਸਾਂਝੀ ਜਗ੍ਹਾ ਹੁੰਦੀ ਆ, ਸ਼ਮਸ਼ਾਨ ਘਾਟ ਵਿੱਚ ਬੂਟੇ ਲਾ ਦਿਓ। ਹੱਡਾ ਰੋੜੀ ਹੁੰਦੀ ਪਿੰਡਾਂ 'ਚ, ਉਹਨਾਂ 'ਚ ਲਾ ਦਿਓ। ਜਿਹੜੇ ਪਿੰਡਾਂ ਵਿੱਚ ਕੱਚੇ ਰਸਤੇ ਹੁੰਦੇ ਆ, ਉਹਨਾਂ 'ਚ ਲਾ ਦਿਓ। ਜੇ ਬੰਦਾ ਬੂਟਾ ਲਾਉਣਾ ਚਾਹਵੇ ਤਾਂ ਜਗ੍ਹਾ ਬਹੁਤ ਆ, ਬਸ ਆਪਣੀ ਨੂੰ ਇੱਕ ਕੋਸ਼ਿਸ਼ ਕਰਨ ਦੀ ਲੋੜ ਆ। ਤੇ ਮੈਂ ਦੁਬਾਰਾ ਅਪੀਲ ਕਰਦਾ ਤੁਹਾਡੇ ਏਕਤਾ ਚੈਨਲ ਦੇ ਰਾਹੀਂ ਕਿ ਸਿੰਘ ਸਭਾ ਗੁਰਦੁਆਰਾ ਸਾਹਿਬ ਵਾਲੇ ਫ੍ਰੀ ਬੂਟਾ ਦੇ ਰਹੇ ਆ, ਉਹਨਾਂ ਕੋਲ ਬੂਟਾ ਲਾਓ। ਤੇ ਸਹਾਰਾ ਵੈਲਫੇਅਰ ਕਲੱਬ ਨਕੋਦਰ ਵਾਲੇ, ਉਹ ਵੀ ਪੂਰੇ ਨਕੋਦਰ ਸ਼ਹਿਰ ਵਿੱਚ ਬੂਟੇ ਲਾਉਣ ਲਈ ਫ੍ਰੀ ਸੇਵਾ ਕਰ ਰਹੇ ਆ। ਤੇ ਜਿਹੜੇ ਵੀ ਸਾਡੇ ਨਕੋਦਰ ਵਾਸੀ ਜਾਂ ਪੰਜਾਬ ਵਾਸੀ ਬੂਟਾ ਲਾਉਣਾ ਚਾਹੁੰਦੇ ਆ ਤੇ ਸਹਾਰਾ ਕਲੱਬ ਤੋਂ ਤੇ ਸਿੰਘ ਸਭਾ ਗੁਰਦੁਆਰਾ ਤੋਂ ਫ੍ਰੀ ਬੂਟੇ ਲੈ ਸਕਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ। ਗੁਰਦੁਆਰਾ ਸਿੰਘ ਸਭਾ ਤੋਂ ਭਾਈ ਇਕਬਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਇੱਕ ਇਹਨਾਂ ਦੀ ਮਿਹਨਤ ਆ, ਨਾਲ ਇਹਨਾਂ ਦੇ ਸਹਾਰਾ ਵੈਲਫੇਅਰ ਕਲੱਬ, ਇਹ ਦੋਨੇ ਮਿਹਨਤ ਕਰਕੇ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਕਦੀ ਗਗਨ ਪਾਰਕ 'ਚ ਹੁੰਦੇ, ਕਦੀ ਨੂਰਮਹਿਲ ਰੋਡ ਤੇ ਹੁੰਦੇ ਆ, ਕਦੀ ਜਲੰਧਰ ਰੋਡ ਤੇ ਹੁੰਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਧਰਤੀ ਦਾ ਪਾਣੀ, ਹਵਾ ਨੂੰ ਸੰਭਾਲਣ ਲਈ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡਾ ਉਪਦੇਸ਼ ਦਿੱਤਾ ਹੈ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਅਤੇ ਸਹਾਰਾ ਵੈਲਫੇਅਰ ਕਲੱਬ ਵੱਲੋਂ ਸਾਂਝੇ ਤੌਰ ਦੇ ਉੱਤੇ ਰੁੱਖ ਲਗਾਓ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਅਸੀਂ ਕਬੀਰ ਪਾਰਕ ਦੇ ਵਿੱਚ ਕਾਫੀ ਬੂਟੇ ਲਗਾਏ ਹਨ। ਗਗਨ ਪਾਰਕ ਦੇ ਵਿੱਚ ਵੀ 2-3 ਦਿਨ ਤੋਂ ਕਾਫੀ ਬੂਟੇ ਲੱਗ ਰਹੇ ਹਨ। ਹੋਰ ਵੀ ਸ਼ਹਿਰ ਦੀਆਂ ਕਾਫੀ ਥਾਵਾਂ ਦੇ ਉੱਤੇ ਅਸੀਂ ਟਰੇਸ ਕੀਤਾ ਕਿ ਕਿੱਥੇ ਸਾਡੇ ਬੂਟੇ ਲੱਗਣੇ ਚਾਹੀਦੇ ਹਨ, ਅਸੀਂ ਉੱਥੇ ਬੂਟੇ ਲਗਾ ਰਹੇ ਹਾਂ। ਕਿਸੇ ਵੀ ਸੱਜਣ ਨੂੰ ਬੂਟੇ ਚਾਹੀਦੇ ਹੋਣ, ਸ਼ਰਤ ਸਾਡੀ ਇੱਕੋ ਹੀ ਹੈ ਕਿ ਉਹ ਬੂਟੇ ਪਾਲ ਸਕੇ, ਉਹਦੀ ਦੇਖਭਾਲ ਕਰ ਸਕੇ, ਉਹਨੂੰ ਪਾਣੀ ਦੇ ਸਕੇ।
ਬਿਲਕੁਲ ਜੀ, ਮੈਂ ਰੋਕਣਾ ਚਾਹਾਂਗਾ। ਬੂਟੇ ਆਪਾਂ ਲਗਾ ਦਿੰਦੇ ਆ, ਪਰ ਉਹਦੀ ਜਿਹੜੀ ਆ ਪਾਲਣਾ ਨਹੀਂ ਹੁੰਦੀ।
ਜੀ।
ਠੀਕ ਹੈ ਜੀ, ਜਾਂ ਉਹਨਾਂ ਨੂੰ ਕੋਈ ਕਈ ਵਾਰੀ ਪਸ਼ੂ ਖਾ ਜਾਂਦੇ ਆ।
ਜੀ ਹਾਂ, ਕੋਸ਼ਿਸ਼ ਇਹੀ ਹੈ ਕਿ ਬੂਟੇ ਜਿੰਨੇ ਵੀ ਲੱਗੇ ਜਾਣ, ਉਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਵੀ ਸਾਡੇ ਬੱਚਿਆਂ ਵਾਂਗੂ ਹਨ ਬੂਟੇ ਜਿਹੜੇ ਵੀ ਹਨ। ਜਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਪਾਲਦੇ ਹਾਂ, ਉਸੇ ਤਰ੍ਹਾਂ ਸਾਨੂੰ ਬੱਚਿਆਂ ਵਾਂਗੂ ਬੂਟਿਆਂ ਨੂੰ ਪਾਲਣਾ ਚਾਹੀਦਾ ਹੈ। ਇਹਦੀ ਦੇਖਭਾਲ ਕਰਨੀ ਚਾਹੀਦੀ ਹੈ, ਇਹਨੂੰ ਪਾਣੀ ਦੇਣਾ ਚਾਹੀਦਾ ਹੈ, ਇਹਨੂੰ ਖਾਦ ਪਾਣੀ ਚਾਹੀਦੀ ਹੈ। ਜਦੋਂ ਇਹ ਵੱਡੇ ਹੋ ਜਾਂਦੇ ਆ, ਫਿਰ ਤਾਂ ਇਹ ਆਪ ਹੀ ਚੱਲੀ ਜਾਂਦੇ ਹਨ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਕਿਸੇ ਨੂੰ ਵੀ ਬੂਟੇ ਚਾਹੀਦੇ ਹੋਣ, ਉਹ ਸਾਡੀ ਸੰਸਥਾ ਕੋਲ ਗੁਰਦੁਆਰਾ ਸ਼੍ਰੀ ਸਿੰਘ ਸਭਾ ਤੋਂ ਲੈ ਸਕਦਾ ਹੈ। ਅਸੀਂ ਉਹਨੂੰ ਫ੍ਰੀ ਆਫ ਕਾਸਟ ਬੂਟੇ ਦੇਵਾਂਗੇ। ਉਹ ਜਿੱਥੇ ਚਾਹਵੇ ਉਹ ਬੂਟੇ ਲਗਾ ਸਕਦਾ ਹੈ। ਸਾਡੀ ਕਿਤੇ ਲੋੜ ਆ, ਅਸੀਂ ਉੱਥੇ ਵੀ ਬੂਟੇ ਆਪ ਜਾ ਕੇ ਵੀ ਲਗਾਵਾਂਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਨੰਬਰ ਤੁਹਾਡਾ ਜੇ ਕੋਈ ਹੋਵੇ ਤੇ ਉਹ ਕੰਟੈਕਟ ਦੇ ਦਿਓ।
ਫਲੈਸ਼ ਕਰ ਦਿਓ।
ਇਹ 90417 31835, ਇਹ ਮੇਰਾ ਇਕਬਾਲ ਸਿੰਘ ਦਾ ਨਾਂ ਤੇ ਫੋਨ ਨੰਬਰ ਹੈ। ਮੈਨੂੰ ਕੋਈ ਵੀ ਕੰਟੈਕਟ ਕਰੇਗਾ, ਮੈਂ ਉਹਨੂੰ ਜੋ ਵੀ ਉਹਤੇ ਬਣਦਾ ਹੋਊਗਾ, ਮੈਂ ਉਹਨੂੰ ਦਵਾਂਗਾ ਜੀ।
ਬਿਲਕੁਲ ਜੀ, ਇਹਨਾਂ ਦਾ ਬਹੁਤ ਸਿਆਣੀ ਗੱਲ ਆ, ਇਹਨਾਂ ਨੇ ਕਹੀ ਆ ਕਿ ਚਾਹੇ ਬੂਟੇ ਜੇ ਇਹਨਾਂ ਨੇ ਲਾਉਣੇ ਆ, ਇਹਨਾਂ ਨੂੰ ਵੀ ਤੁਸੀਂ ਸੱਦ ਸਕਦੇ ਆ, ਜੇ ਫ੍ਰੀ ਬੂਟੇ ਲੈਣੇ ਆ, ਫ੍ਰੀ ਵੀ ਲੈ ਸਕਦੇ ਆ। ਸਹਾਰਾ ਵੈਲਫੇਅਰ ਤੋਂ ਮੇਰੇ ਵੀਰ ਨਾਲ ਉਹ ਮੌਜੂਦ ਨੇ, ਇਹਨਾਂ ਦੀ ਵੀ ਇੱਕ ਅਣਥੱਕ ਮਿਹਨਤ ਆ ਜੀ। ਰੋਜ਼ਾਨਾ ਹੀ ਅਸੀਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਇਹ ਵੀ ਕਿਤੇ ਨਾ ਕਿਤੇ ਐਕਟਿਵ ਹੁੰਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar ਨਿਊਜ਼ ਤੇ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਛੋਟੇ ਜਿਹੇ ਮੈਸੇਜ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਅਸੀਂ ਇੱਕ ਮੁਹਿੰਮ ਛੇੜੀ ਆ, ਹਰਾ ਪੰਜਾਬ ਕਹਿ ਲਓ ਜਾਂ ਹਰਿਆਲੀ ਪੰਜਾਬ ਕਹਿ ਲਓ, ਅਸੀਂ ਤਹਿਤ ਇਹਦੇ ਪੌਦੇ ਲਾ ਰਹੇ ਹਾਂ। ਸਾਡੇ ਨਾਲ ਪ੍ਰਬੰਧਕ ਕਮੇਟੀ ਗੁਰਦੁਆਰਾ ਸਿੰਘ ਸਭਾ ਵਾ ਤੇ ਮੇਰੇ ਸਾਰੇ ਵੀਰ ਆ। ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਕੋਲ ਆਓ, ਸਾਨੂੰ ਜਗ੍ਹਾ ਦੱਸੋ, ਅਸੀਂ ਬੂਟੇ ਲਾਉਣ ਨੂੰ ਤਿਆਰ ਆ। ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ ਕਿ ਅਸੀਂ ਇੱਕ ਬੰਦੇ ਨੂੰ ਇੱਕ ਬੂਟਾ ਵੀ ਪ੍ਰੋਵਾਈਡ ਕਰਾ ਸਕਦੇ ਹਾਂ ਤਾਂ ਕਿ ਉਹ ਸਾਂਭਣ ਵਾਲਾ ਬਣੇ। ਅਸੀਂ ਇਹ ਨਹੀਂ ਕਹਿੰਦੇ ਕਿ ਇੱਕ ਬੰਦਾ ਚਾਰ ਚਾਰ ਪੰਜ ਪੰਜ ਬੂਟੇ ਲਾਵੇ, ਇੱਕ ਬੰਦਾ ਇੱਕ ਬੂਟਾ ਜ਼ਰੂਰ ਲਾਵੇ ਤਾਂ ਕਿ ਆਪਾਂ ਨੂੰ ਇਹਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ ਫਾਇਦਾ ਜ਼ਰੂਰ ਮਿਲ ਸਕੇ।
ਤੁਹਾਡਾ ਕੋਈ ਕੰਟੈਕਟ ਨੰਬਰ ਹੋਵੇ ਤਾਂ ਉਹ ਵੀ ਦੱਸ ਦਿਓ।
ਤੁਸੀਂ ਸਾਡੇ ਪੇਜ ਇੰਸਟਾਗ੍ਰਾਮ ਤੇ ਸਹਾਰਾ ਵੈਲਫੇਅਰ ਕਲੱਬ ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਕਾਫੀ ਮੈਂਬਰ ਐਕਟਿਵ ਨੇ ਉਹਦੇ ਉੱਤੇ, ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਅਪਰੋਚ ਆਪ ਹੀ ਕਰ ਲਵਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਸਰ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਢੀਂਗਰਾ ਸਾਹਿਬ ਤੁਹਾਡਾ ਜੀ। ਜਿੱਦਾਂ ਕਿ ਤਹਿਸੀਲਦਾਰ ਸਾਹਿਬ ਨੇ ਵੀ ਦੱਸਿਆ, ਲਾਕੜਾ ਸਾਹਿਬ ਨੇ ਵੀ ਦੱਸਿਆ ਔਰ ਮੇਰੇ ਵੀਰ ਚੇਤਨ ਨੇ ਵੀ ਦੱਸਿਆ ਕਿ ਜਿਹੜੀ ਹਰਿਆਵਲ ਮੁਹਿੰਮ ਆ, ਉਹ ਮੈਂ ਸਮਝਦਾ ਕਿ ਜਿੱਦਾਂ ਤਹਿਸੀਲਦਾਰ ਸਾਹਿਬ ਨੇ ਪਿਛਲੇ ਦਿਨੀ ਤਹਿਸੀਲ ਦੇ ਵਿੱਚ ਆਰੰਭ ਕੀਤੀ ਸੀ, ਮੈਂ ਰੋਜ਼ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਦੇਖਿਆ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਹੋਈ ਇੱਕ ਪੌਦੇ ਲਗਾਉਣ ਦੀ। ਉਹਨੂੰ ਦੇਖਦੇ ਤੇ ਹੋਏ ਤਹਿਸੀਲਦਾਰ ਸਾਹਿਬ ਦੇ ਮੈਸੇਜ ਨੂੰ ਜਿਹੜਾ ਆ, ਮੈਂ ਸਮਝਦਾ ਕਿ ਬਹੁਤ ਵੱਡਾ ਹੁੰਗਾਰਾ ਮਿਲਿਆ ਕਿ ਅੱਜ ਨਕੋਦਰ ਦੇ ਵਿੱਚ ਮੈਨੂੰ ਲੱਗਦਾ ਕਿ ਆਸ-ਪਾਸ ਪਿੰਡਾਂ ਦੇ ਵਿੱਚ ਸਾਰੇ ਜਿੱਥੇ ਜਿੱਥੇ ਵੀ ਤੁਹਾਡਾ ਇਹ ਮੈਸੇਜ ਗਿਆ, ਉਹਨਾਂ ਸਾਰਿਆਂ ਨੇ ਪੌਦੇ ਲਗਾਉਣੇ ਆਰੰਭ ਕੀਤੇ ਆ। ਔਰ ਮੈਨੂੰ ਲੱਗਦਾ ਕਿ ਆਪਾਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕਾਫੀ, ਜਿਹੜਾ ਲਾਕੜਾ ਸਾਹਿਬ ਨੇ ਦੱਸਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਜੇ ਹਵਾ ਸਾਡੀ ਤਾਂ ਹੀ ਅਸੀਂ ਲੈ ਸਕਾਂਗੇ ਕਿ ਜੇ ਅਸੀਂ ਪੌਦੇ ਲਗਾਵਾਂਗੇ, ਔਰ ਜੇ ਪਾਣੀ ਵੀ ਸਾਨੂੰ ਤਾਂ ਹੀ ਮਿਲਣਾ ਜੇ ਅਸੀਂ ਪੌਦੇ ਲਗਾਵਾਂਗੇ। ਬਰਸਾਤ ਹੋਊਗੀ, ਪੌਦੇ ਲੱਗਣਗੇ ਤੇ ਸਾਡਾ ਜਿਹੜਾ ਤਾਪਮਾਨ ਘਟੂਗਾ ਤੇ ਪਾਣੀ ਸਾਨੂੰ ਮਿਲੂਗਾ। ਪਰਮਾਤਮਾ ਨੇ ਵੀ ਸਾਨੂੰ ਉਪਦੇਸ਼ ਦਿੱਤੇ, ਸਾਨੂੰ ਇਹ ਸਾਰਿਆਂ ਨੂੰ ਰਲ ਮਿਲ ਕੇ ਇਹ ਜਿਹੜੀ ਆ ਮੁਹਿੰਮ ਨੂੰ ਅੱਗੇ ਚਲਾਉਣਾ ਚਾਹੀਦਾ ਹੈ। ਮੈਂ ਫਿਰ ਆਪਣੇ ਵੱਲੋਂ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਰੇ ਇਸ ਮੁਹਿੰਮ ਨੂੰ ਤਹਿਸੀਲਦਾਰ ਸਾਹਿਬ ਵੱਲੋਂ ਜੋ ਆਗਾਜ਼ ਕੀਤਾ ਗਿਆ, ਅਸੀਂ ਇਹਨੂੰ ਸਾਰੇ ਅੱਗੇ ਲੈ ਕੇ ਚੱਲੀਏ ਔਰ ਜਿਹੜੇ ਪੌਦੇ ਅਸੀਂ ਲਗਾ ਰਹੇ ਹਾਂ, ਉਹਦੀ ਸੰਭਾਲ ਜ਼ਰੂਰ ਕਰੀਏ। ਸਭ ਤੋਂ ਵੱਡੀ ਗੱਲ ਹੈ ਕਿ ਸੰਭਾਲ ਦੀ। ਅੱਜ ਅਸੀਂ ਠੀਕ ਹੈ ਕਿ ਮੀਡੀਆ ਦੇ ਸਾਹਮਣੇ ਆ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਣੀਆਂ, ਪਰ ਸਾਡਾ ਇਖਲਾਕੀ ਫਰਜ਼ ਬਣਦਾ ਕਿ ਅਸੀਂ ਇਹਨੂੰ ਜਿਹੜਾ ਆ ਇਹਦੀ ਸੰਭਾਲ ਕਰੀਏ ਪੌਦੇ ਦੀ, ਇਹਨੂੰ ਸੁੱਕਣ ਨਾ ਦਈਏ। ਇਹ ਜਦੋਂ ਜਿੱਦਾਂ ਲਾਕੜਾ ਸਾਹਿਬ ਨੇ ਦੱਸਿਆ ਕਿ ਜਦੋਂ ਇਹ ਥੋੜ੍ਹੇ ਦੇਰ ਬਾਅਦ, ਜਦੋਂ ਬਰਸਾਤਾਂ ਤੋਂ ਬਾਅਦ ਇਹਨੇ ਆਪਣੇ ਆਪ ਫੜ ਲੈਣਾ।
ਬੱਬੂ ਜੀ, ਮੈਂ ਇੱਕ ਮਿੰਟ ਰੋਕਣਾ ਚਾਹਾਂਗਾ। ਅਸੀਂ ਵੀਡੀਓ ਚਲਾਈ ਸੀ ਤਹਿਸੀਲ ਦੀ।
ਬਿਲਕੁਲ।
ਸਭ ਤੋਂ ਪਹਿਲੇ ਮੈਂ ਆ ਕੇ ਇਹੀ ਦਿਲ ਨੂੰ ਤਸੱਲੀ ਦਿੱਤੀ ਵੀ ਜਿਹੜੇ ਅਸੀਂ ਵੀਡੀਓ ਚਲਾਈ ਸੀ, ਉਹ ਬੂਟੇ ਹੈ ਇੱਥੇ ਜਾਂ ਨਹੀਂ ਹੈ।
ਹਾਂ, ਬਿਲਕੁਲ ਜੀ, ਬਿਲਕੁਲ। ਉਹ ਦੇਖੋ, ਜਿਹੜੇ ਅਸੀਂ ਉਧਰ ਲਾਏ ਸੀਗੇ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਪਣੀਆਂ ਜੜ੍ਹਾਂ ਕਾਇਮ ਕਰ ਲਈਆਂ ਔਰ ਚੱਲ ਪਏ ਆ।
ਸਾਰੇ ਬੂਟੇ ਪੱਤੇ ਫੁੱਟੇ ਆ ਔਰ ਬਹੁਤ ਵਧੀਆ ਜਿਹੜੇ ਉਹ ਚੱਲ ਰਹੇ ਆ। ਅਸੀਂ ਤਹਿਸੀਲਦਾਰ ਸਾਹਿਬ ਦਾ ਤਾਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਡੇ ਨਕੋਦਰ ਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਵੀ ਆ ਔਰ ਧੰਨਵਾਦ ਵੀ ਕਰਦੇ ਹਾਂ ਅਸੀਂ ਨਕੋਦਰ ਸ਼ਹਿਰ ਵੱਲੋਂ ਵੀ ਤਹਿਸੀਲਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਜੀ।
ਸਰ, ਕੀ ਮੈਸੇਜ ਦੇਣਾ ਚਾਹੋ? ਨਾਮ ਦੱਸਿਓ ਪਹਿਲੇ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵੰਤ ਸਿੰਘ, ਗੁਰਦੁਆਰਾ ਸਿੰਘ ਸਭਾ ਮੈਂਬਰ। ਮੈਂ ਸਾਰੇ ਹੀ ਜਿਹੜੇ ਵੀਰ ਆ, ਸਾਰੇ ਦੇਸ਼ ਦੇ ਮੀਡੀਆ ਰਾਹੀਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾ ਕੇ ਪਾਣੀ, ਵਾਤਾਵਰਨ ਤੇ ਧਰਤੀ ਮਾਤਾ ਦੀ ਸੇਵਾ ਜਿਹੜੀ ਆ, ਉਹਨੂੰ ਬਚਾਉਣਾ ਚਾਹੀਦਾ, ਤਾਂ ਹੀ ਇਹ ਬਚਾਅ ਹੋ ਸਕਦਾ। ਜੇ ਦਰਖਤ ਲੱਗਣਗੇ, ਸ਼ੁੱਧ ਵਾਤਾਵਰਨ ਮਿਲੇਗਾ, ਸ਼ੁੱਧ ਹਵਾ ਮਿਲੇਗੀ, ਉਸ ਦੇ ਨਾਲ ਜੀਵ ਜੰਤੂ ਜਿਹੜੇ ਆ ਲੱਖਾਂ ਹੀ ਉਹ ਬਚਣਗੇ, ਸਾਨੂੰ ਸ਼ੁੱਧ ਹਵਾ ਜਿਹੜੀ ਆ ਉਹ ਮਿਲੇਗੀ ਅਤੇ ਅਸੀਂ ਜਿਹੜਾ ਅਰੋਗ ਰਹਿ ਸਕਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ ਸਰ। ਨਜ਼ਦੀਕ ਆਣਾ ਸਰ, ਨਾਮ ਦੱਸਣਾ ਆਪਣਾ।
ਢਿੰਗੜਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੈਂ ਸਨੀ ਭਾਟੀਆ, ਸਹਾਰਾ ਵੈਲਫੇਅਰ ਕਲੱਬ ਤੋਂ ਜੀ। ਸਾਡਾ ਇੱਕ ਟੀਚਾ ਹੈ ਜੀ, ਟੀਚਾ ਹਰਿਆਲੀ। ਉਸ ਮੁਹਿੰਮ ਤਹਿਤ ਅਸੀਂ ਸ਼ਹਿਰ ਦੇ ਹਰ ਉਸ ਜਗ੍ਹਾ ਦੇ ਉੱਤੇ ਬੂਟੇ ਲਗਾ ਰਹੇ ਹਾਂ ਜੀ, ਜਿੱਥੇ ਬਿਲਕੁਲ ਵੀ ਬੂਟੇ ਨਹੀਂ ਹਨ, ਬਿਲਕੁਲ ਮਿੱਟੀ ਸੁੱਕੀ ਪਈ ਹੈ ਔਰ ਹਰਿਆਲੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਇਸ ਟੀਚੇ ਦੇ ਵਿੱਚ ਸਾਡੀ ਸਾਰੀ ਟੀਮ ਸਾਥ ਦੇ ਰਹੀ ਹੈ ਜੀ ਔਰ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਹੈ। ਅਸੀਂ ਆਸ ਕਰਦੇ ਹਾਂ ਕਿ ਹਰ ਇਨਸਾਨ, ਹਰ ਸਾਡਾ ਵੀਰ ਭਰਾ ਬੂਟਾ ਲਗਾਵੇ। ਇਹ ਜਿਹੜੇ ਬੂਟੇ ਹਨ, ਅਸੀਂ ਆਪਣੇ ਲਈ ਨਹੀਂ ਲਗਾਣੇ ਹਨ, ਆਪਣੇ ਆਉਣ ਵਾਲੇ ਭਵਿੱਖ ਲਈ ਲਗਾਣੇ ਹਨ, ਕਿਉਂਕਿ ਜਿਸ ਟੈਂਪਰੇਚਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹ ਟੈਂਪਰੇਚਰ ਸਾਡੇ ਬੱਚੇ ਨਹੀਂ ਸਹਿ ਸਕਦੇ। ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੇ ਬੂਟੇ ਅਸੀਂ ਲਗਾਣੇ ਹਨ, ਉਹਦੀ ਦੇਖ ਰੇਖ ਵੀ ਕੀਤੀ ਜਾਵੇ, ਉਹਦੀ ਬੱਚਿਆਂ ਵਾਂਗ ਪਾਲਣਾ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੂਟੇ ਵੱਡੇ ਹੋਣ ਤੇ ਸਾਡੇ ਭਵਿੱਖ ਨੂੰ ਬਚਾ ਸਕਣ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਸਰ। ਇੱਕ ਸਲੂਟ ਆ ਤੁਹਾਨੂੰ ਜਿਹੜਾ ਤੁਸੀਂ ਅੱਜ ਇਹ ਕੰਮ ਕਰ ਰਹੇ ਹੋ। ਇੱਕ ਵਾਰ ਪਹਿਲੇ ਵੀ ਤੁਸੀਂ 15 ਦਿਨ ਸਾਨੂੰ ਇੱਥੇ ਸੱਦਿਆ ਸੀ, ਬੂਟੇ ਲਗਾਏ ਸੀ। ਮੈਂ ਇੱਕ ਵਾਰ ਫੇਰ ਏਕਤਾ ਲਹਿਰ ਦੇ ਥਰੂ ਦੱਸ ਦੇਵਾਂ, ਤਹਿਸੀਲਦਾਰ ਸਾਹਿਬ ਨੇ ਜਿਹੜੀ ਕੋਸ਼ਿਸ਼ ਕੀਤੀ ਆ, ਕੋਸ਼ਿਸ਼ ਜਿਹੜੀ ਆ ਕਾਮਯਾਬ ਲਈ ਆ। ਮੈਂ ਹਰ ਸਰਕਾਰੀ ਮਹਿਕਮੇ ਦੇ ਵਿੱਚ, ਚਾਹੇ ਕੋਈ ਐਸਡੀਓ ਦੇ ਪਦ ਤੇ ਆ ਜਾਂ ਐਸਡੀਐਮ ਆ, ਜਿੱਥੇ ਜਿੱਥੇ ਵੀ ਆ, ਜਿੱਥੇ ਜਿੱਥੇ ਉਹਨਾਂ ਨੂੰ ਜਗ੍ਹਾ ਮਿਲਦੀ ਆ, ਇਹ ਬੂਟੇ ਜ਼ਰੂਰ ਲਵਾਉਣ। ਗੁਰਦੁਆਰਾ ਸਿੰਘ ਸਭਾ ਤੋਂ ਇਕਬਾਲ ਸਿੰਘ ਜੀ ਨੇ, ਸਹਾਰਾ ਵੈਲਫੇਅਰ ਤੋਂ, ਇਹਨਾਂ ਕੋਲ ਵੀ ਬੂਟੇ ਤੁਸੀਂ ਬਿਲਕੁਲ ਫ੍ਰੀ ਲੈ ਸਕਦੇ ਹੋ। ਇਹ ਬੂਟੇ ਤੁਸੀਂ ਆਪਣੇ ਲਈ ਨਹੀਂ ਲਾਉਣੇ, ਆਪਣੇ ਬੱਚਿਆਂ ਦੇ ਲਾਉਣੇ ਆ, ਤਾਂ ਕਿ ਤੁਹਾਡੇ ਬੱਚੇ ਆਉਣ ਵਾਲਾ ਭਵਿੱਖ ਜਿਹੜਾ ਦੇਖ ਸਕਣ ਅਤੇ ਅੱਤ ਦੀ ਜਿਹੜੀ ਗਰਮੀ ਹੈ, ਇਹ ਤੋਂ ਛੁਟਕਾਰਾ ਪਾ ਸਕਣ। ਕੈਮਰਾ ਪਰਸਨ।